ਸਾਥੀਓ, ਛੱਬੀ ਤਰੀਕ ਨੇੜੇ ਆ ਰਹੀ ਹੈ। ਛੱਬੀ ਜਨਵਰੀ ਨੂੰ ਆਪਾਂ ਸਭ ਤੋਂ ਪਹਿਲਾਂ ਤਾਂ ਪਟਿਆਲੇ ਸਿੱਖਿਆ ਮੰਤਰੀ ਆ ਰਿਹਾ ਹੈ, ਉੱਥੇ ਕਾਲੇ ਝੰਡੇ ਵਿਖਾਉਣੇ ਹੈ। ਹੁਸ਼ਿਆਰਪੁਰ ਮੁੱਖ ਮੰਤਰੀ, ਬਾਕੀ ਸਾਰੇ ਥਾਵਾਂ ਤੇ ਸੰਗਰੂਰ ਵੀ ਇਸੇ ਤਰੀਕੇ ਨਾਲ, ਬਠਿੰਡੇ ਇਸੇ ਤਰੀਕੇ ਨਾਲ, ਹੋਰ ਜਿੰਨੀਆਂ ਵੀ ਥਾਵਾਂ ਤੇ ਜਿਵੇਂ ਤਰਨਤਾਰਨ, ਜਿੱਥੇ ਜਿੱਥੇ ਮੰਤਰੀ ਆ ਰਹੇ ਹੈ, ਸਾਰਿਆਂ ਥਾਵਾਂ ਤੇ ਆਪਾਂ ਉਹਨਾਂ ਨੂੰ ਕਾਲੇ ਝੰਡੇ ਵਿਖਾਉਣ ਦਾ ਕਰਨਾ ਹੈ। ਤੇ ਵੱਡੀ ਗਿਣਤੀ ਆਪਣੀ ਪਟਿਆਲੇ ਇਕੱਠੇ ਹੋਣੀ ਹੈ, ਕਿਉਂਕਿ ਉੱਥੇ ਸਿੱਖਿਆ ਮੰਤਰੀ ਆ ਰਹੇ ਹੈ। ਇਸ ਕਰਕੇ ਛੱਬੀ ਤਰੀਕ ਦਾ ਤੁਹਾਨੂੰ ਪਹਿਲਾਂ ਵੀ ਸਵੇਰੇ ਵੀਡੀਓ ਦੇ ਵਿੱਚ ਦੱਸਿਆ ਗਿਆ ਸੀਗਾ ਕਿ ਸ਼ਾਮ ਤੱਕ ਦੱਸ ਦਿੱਤਾ ਜਾਊਗਾ। ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਜਿੱਥੇ ਕਿਤੇ ਤੁਸੀਂ ਪਹੁੰਚ ਸਕਦੇ ਹੋ ਇਹਨਾਂ ਥਾਵਾਂ ਤੇ ਕਵਰ ਕਰੋ। ਬਾਕੀ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਜਿੱਥੇ ਮੰਤਰੀ ਆ ਰਹੇ ਹੈ, ਉੱਥੇ ਆਪਣੀ ਗਿਣਤੀ ਇਕੱਠੀ ਕਰਕੇ ਜ਼ਿਲ੍ਹਿਆਂ ਵਾਲੇ ਸਾਥੀ ਤੁਸੀਂ ਉੱਥੇ ਪ੍ਰੋਟੈਸਟ ਕਰੋ, ਤਾਂ ਜੋ ਪੰਜਾਬ ਸਰਕਾਰ ਜਿਹੜੀ ਕਰੀਬ ਇੱਕ ਮਹੀਨੇ ਤੋਂ ਚੁੱਪ ਬੈਠੀ, ਆਪਣੀ ਗੱਲ ਪੱਕੇ ਮੋਰਚਾ ਲੱਗਿਆ ਨਹੀਂ ਸੁਣੀ ਗਈ ਅਜੇ ਤੱਕ, ਉਸ ਤੱਕ ਆਪਣੀ ਗੱਲ ਪਹੁੰਚ ਸਕੇ। ਪੌਣੇ ਚਾਰ ਸਾਲਾਂ 'ਚ ਇੱਕ ਵੀ ਭਰਤੀ ਨਹੀਂ ਕੀਤੀ, ਇਸ ਦਾ ਆਪਾਂ ਲੋਕਾਂ ਦੀ ਕਚਹਿਰੀ ਦੇ ਵਿੱਚ ਸਰਕਾਰ ਦੀ ਨਾਕਾਮੀ ਨੂੰ ਰੱਖ ਸਕੀਏ। ਸੋ ਯਾਦ ਰੱਖਿਓ, ਛੱਬੀ ਜਨਵਰੀ ਆਉਣਾ ਜਲਦੀ ਹੈ। ਇਸ ਗੱਲ ਦਾ ਖਿਆਲ ਰੱਖਿਓ ਕਿ ਆਪਾਂ ਅੱਠ ਵਜੇ ਨੂੰ ਹਰੇਕ ਜ਼ਿਲ੍ਹੇ ਦੇ ਵਿੱਚ ਇਕੱਠੇ ਹੋਣਾ ਹੈ, ਕਿਉਂਕਿ ਪੌਣੇ ਨੌਂ ਵਜੇ ਦੇ ਕਰੀਬ, ਨੌਂ ਵਜੇ ਦੇ ਕਰੀਬ ਝੰਡਾ ਲਹਿਰਾਉਣ ਦਾ ਟਾਈਮ ਹੁੰਦਾ ਹੈ। ਅੱਠ ਵਜੇ ਨੂੰ ਇਕੱਠੇ ਹੋਣਾ ਪੈਣਾ ਤੁਹਾਨੂੰ, ਇਸ ਗੱਲ ਦਾ ਖਿਆਲ ਰੱਖਿਓ, ਲੇਟ ਨਹੀਂ ਹੋਣਾ, ਕਿਉਂਕਿ ਆਪੋ ਆਪਣੇ ਜ਼ਿਲ੍ਹੇ ਦੇ ਵਿੱਚ ਤੁਸੀਂ ਨੇੜੇ ਪਹੁੰਚਣਾ ਹੈ, ਸੌਖੇ ਪਹੁੰਚ ਸਕਦੇ ਹੋ। ਸਮੇਂ ਦਾ ਖਿਆਲ ਰੱਖਿਓ, ਅੱਠ ਵਜੇ ਨੂੰ ਇਕੱਠੇ ਹੋਣਾ, ਸ਼ਾਮ ਨੂੰ ਪੱਚੀ ਨੂੰ ਤਿਆਰੀਆਂ ਕਰੋ। ਸੋ ਇਸ ਬੇਨਤੀ ਤੇ ਗੌਰ ਕਰਿਓ। ਬਹੁਤ ਬਹੁਤ ਧੰਨਵਾਦ। ਮੈਂ ਸੁਖਵਿੰਦਰ ਸਿੰਘ ਢਿੱਲਵਾਂ।